ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਪਰਮਿੰਦਰ ਕੌਰ Chahal Collection ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਆਪਾਂ ਵਿੰਟਰ ਦੀ ਕਲੈਕਸ਼ਨ ਲੈ ਕੇ ਆਏ ਹਾਂ, ਬਹੁਤ ਪਿਆਰੀ। ਪਹਿਲੀ ਵੀਡੀਓ ਨਿਕਲੂਗੀ ਇਹ ਆਪਣੀ ਵਿੰਟਰ ਦੀ ਕਲੈਕਸ਼ਨ ਦੀ, ਕਿਉਂਕਿ ਵਿੰਟਰ ਦੀ ਸਟਾਰਟਿੰਗ ਹੋ ਚੁੱਕੀ ਆ ਤੇ ਕਲੈਕਸ਼ਨਾਂ ਦੀ ਕਾਫੀ ਜ਼ਿਆਦਾ ਡਿਮਾਂਡ ਆ ਰਹੀ ਆ। ਉਹਦੇ ਅਕੋਰਡਿੰਗ ਅੱਜ ਆਪਾਂ ਜਿੰਨਾ ਵੀ ਸਟੱਫ ਦਿਖਾਉਂਗੀ, ਮੈਂ ਵਿੰਟਰ ਦਾ ਹੀ ਦਿਖਾਉਂਗੀ। ਇਹਨਾਂ ਵਿੱਚੋਂ ਕੋਈ ਵੀ ਸੂਟ ਤੁਹਾਨੂੰ ਪਸੰਦ ਆਊਗਾ, ਤੁਸੀਂ ਸਕਰੀਨਸ਼ਾਟ ਲੈ ਕੇ WhatsApp ਦਾ ਨੰਬਰ ਸਾਡਾ ਸਕਰੀਨ ਤੇ ਸ਼ੋਅ ਹੋ ਰਿਹਾ, ਉਹਦੇ ਉੱਪਰ ਜਾ ਕੇ ਸੈਂਡ ਕਰ ਸਕਦੇ ਹੋ ਤੇ ਘਰ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਜਿਹੜੀਆਂ ਭੈਣਾਂ ਫਸਟ ਟਾਈਮ ਸਾਡੇ ਚੈਨਲ ਤੇ ਨੇ, ਚੈਨਲ ਨੂੰ ਹਜੇ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ। ਵੀਡੀਓ ਨੂੰ ਲਾਈਕ ਜਰੂਰ ਕਰਿਆ ਕਰੋ, ਸ਼ੇਅਰ ਜਰੂਰ ਕਰਿਆ ਕਰੋ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਹੈ ਜੀ। ਤੇ ਅੱਜ ਜਿਹੜੀ ਮੈਂ ਕਲੈਕਸ਼ਨ ਦਿਖਾਉਂਗੀ, ਇੱਕ ਤਾਂ ਰਾਮਟੈਕਸ ਦਾ ਸੈੱਟ ਦਿਖਾਉਣ ਲੱਗੀ ਆ, ਬਾਕੀ ਵੀ ਜਿਹੜੇ ਆ ਸਾਰੇ ਪ੍ਰੀਮੀਅਮ ਆਰਟੀਕਲ ਰਹਿਣਗੇ, ਰਸ਼ੀਆ ਦੇ ਰਹਿਣਗੇ, ਏਕੇ ਦੇ ਰਹਿਣਗੇ, ਬਹੁਤ ਸੋਹਣੇ, ਜਾਣੀ ਕਿ ਆ ਸਾਰੇ ਵਿਦ ਦੁਪੱਟਾ ਨੇ, ਕਿਉਂਕਿ ਸਭ ਤੋਂ ਜ਼ਿਆਦਾ ਵਿੰਟਰ ਦੇ ਵਿੱਚ ਡਿਮਾਂਡ ਆਉਂਦੀ ਹੁੰਦੀ ਹੈ। ਸ਼ਾਲ ਬਹੁਤ ਭੈਣਾਂ ਘੱਟ ਲਾਈਕ ਕਰਦੀਆਂ ਨੇ, ਦੁਪੱਟੇ ਦੇ ਨਾਲ ਹੀ ਡਿਮਾਂਡ ਰਹਿੰਦੀ ਆ। ਸੋ ਇਸੇ ਲਈ ਸਾਡੀ ਕੋਸ਼ਿਸ਼ ਇਹੀ ਹੁੰਦੀ ਆ ਕਿ ਜਿੱਦਾਂ ਦੀ ਤੁਹਾਡੀ ਡਿਮਾਂਡ ਹੁੰਦੀ ਆ, ਉਦਾਂ ਦੇ ਹੀ ਆਰਟੀਕਲ ਤੁਹਾਡੇ ਸਾਹਮਣੇ ਲਿਆਂਦੇ ਜਾਣ। ਸੋ ਜਿਹੜੇ ਰੂਟੀਨ ਵਾਈਜ਼ ਆਉਣਗੇ, ਉਹ ਸ਼ਾਲਾਂ ਦੇ ਨਾਲ ਵੀ ਆਉਣਗੇ, ਬਟ ਜਿੰਨੇ ਪ੍ਰੀਮੀਅਮ ਲਿਆਵਾਂਗੇ, ਸਾਰੇ ਦੁਪੱਟਿਆਂ ਨਾਲ ਹੀ ਲੈ ਕੇ ਆਵਾਂਗੇ, ਠੀਕ ਹੈ ਜੀ। ਪਰ ਜਿੰਨਾ ਵੀ ਆਰਟੀਕਲ ਆਉਣਗੇ, ਪਿਓਰ ਪਸ਼ਮੀਨੇ ਦੇ ਉੱਪਰ ਆਉਣਗੇ, ਕੋਈ ਕਿਸੇ ਤਰ੍ਹਾਂ ਦੀ ਕੰਪਲੇਨ ਨਹੀਂ ਰਹੂਗੀ, ਨਾ ਤਾਂ ਕੋਈ ਬੋਰਾ ਆਵੇ, ਨਾ ਕੋਈ ਸ਼ਰਿੰਕਿੰਗ ਦੀ, ਕਿਸੇ ਚੀਜ਼ ਦੀ ਕੋਈ ਨਹੀਂ, ਕਿਉਂਕਿ ਸਾਰੇ ਬ੍ਰਾਂਡ ਦੇ ਆਰਟੀਕਲ ਚੱਕਾਂਗੇ। ਬਿਲਕੁਲ ਹੀ ਲਾਈਟ weight, ਕੋਈ ਹੈਵੀ ਪਸ਼ਮੀਨਾ ਨਹੀਂ, ਮੋਟਾ ਜਿਹਾ ਪਸ਼ਮੀਨਾ ਨਹੀਂ। ਜਿੰਨਾ ਲਾਈਟ weight ਹੋ, ਓਨਾ ਹੀ ਨਿੱਘਾ ਪਸ਼ਮੀਨਾ ਤੁਹਾਨੂੰ ਅਸੀਂ ਪ੍ਰੋਵਾਈਡ ਕਰਵਾਵਾਂਗੇ, ਠੀਕ ਹੈ ਜੀ। ਪਹਿਲਾ ਸੈੱਟ ਮੈਂ ਜਿਹੜਾ ਦਿਖਾਉਣ ਲੱਗੀ ਆ, ਇਹ ਦਿਖਾਉਂਗੀ ਰਾਮਟੈਕਸ ਦਾ। ਇਹ ਗਲੇਸ ਦੇ ਉੱਪਰ ਆ। ਜਿਹੜਾ ਇਹ ਵਾਲਾ ਸੈੱਟ ਰਹੂਗਾ, ਇਹ ਗਲੇਸ ਦਾ ਵਾ। ਬਹੁਤ ਪਿਆਰਾ ਪ੍ਰਿੰਟ ਆਇਆ। ਇਹ ਵਾਲੇ ਪ੍ਰਿੰਟਾਂ ਦੀ ਸਾਡੇ ਕੋਲ ਹੱਦ ਤੋਂ ਵੱਧ ਡਿਮਾਂਡ ਰਹਿੰਦੀ ਆ, ਕਿਉਂਕਿ ਇੱਕ ਤਾਂ ਇਹ ਫੋਇਲ ਪ੍ਰਿੰਟ, ਕਿਉਂਕਿ ਪਤਾ ਨਹੀਂ ਤਾਂ ਮੇਰੇ ਨਾਲ ਭੈਣਾਂ ਹੀ ਇਦਾਂ ਦੀਆਂ ਜੁੜੀਆਂ ਹੋਈਆਂ ਨੇ ਵੀ ਜਾਣੀ ਕਿ ਫੋਇਲ ਪ੍ਰਿੰਟ ਦੀ ਡਿਮਾਂਡ, ਡਾਰਕ ਕਲਰ ਚਾਰਟਾਂ ਦੀ ਡਿਮਾਂਡ ਸਾਡੇ ਕੋਲ ਹੱਦ ਤੋਂ ਵੱਧ ਰਹਿੰਦੀ ਆ। ਤੇ ਇਹ ਆਉਣ ਸਾਰ ਪਿਕ ਹੋਣ ਵਾਲੇ ਡਿਜ਼ਾਈਨ ਹੁੰਦੇ ਨੇ, ਜਿਹੜੇ ਆਉਣ ਦੇ ਬਾਅਦ ਦੇ ਵਿੱਚ ਨੇ, ਪਿਕ ਪਹਿਲਾਂ ਹੋ ਜਾਂਦੇ ਨੇ। ਸਾਡੀਆਂ ਰਾਮਟੈਕਸ ਦੀਆਂ ਜਿੰਨੀਆਂ ਵੀ ਕਲੈਕਸ਼ਨਾਂ ਆਉਂਦੀਆਂ ਨੇ ਸਾਡੇ ਗਰੁੱਪ ਦੇ ਵਿੱਚ, ਜਾਣੀ ਕਿ ਅਸੀਂ ਉਹਨਾਂ ਨੂੰ ਸ਼ੇਅਰ ਕਰਦੇ ਹਾਂ। ਬਹੁਤ ਘੱਟ ਇਹਨਾਂ ਦੀ ਵੀਡੀਓ ਪਾਉਣ ਦਾ ਮੌਕਾ ਮਿਲਦਾ, ਨਹੀਂ ਤਾਂ ਇਹ ਨਾਲ ਦੀ ਨਾਲ ਗਰੁੱਪ ਦੇ ਵਿੱਚੋਂ ਹੀ ਸਾਰੇ ਸੇਲ ਹੁੰਦੇ ਨੇ। ਦੇਖੋ ਪੀਸ ਬਹੁਤ ਸੋਹਣਾ, ਇਹ ਬਹੁਤ ਪਿਆਰਾ। ਕੋਈ ਵੀ ਜੇ ਤੁਸੀਂ ਇਹਨੂੰ ਲਾਈਨਿੰਗ ਵਗੈਰਾ ਲਗਾਉਣੀ ਚਾਹੋ, ਤੁਸੀਂ ਵੀ ਬਿਨਾਂ ਲਾਈਨਿੰਗ ਤੋਂ ਸੂਟ ਪਾਉਂਦੇ ਹੀ ਨਹੀਂ, ਤਾਂ ਤੁਹਾਨੂੰ ਇਹਦੀ ਨੀਚੇ ਲਾਈਨਿੰਗ ਦੀ ਰਿਕੁਆਇਰ ਰਹੂਗੀ, ਅਦਰਵਾਈਜ਼ ਕੋਈ ਲਾਈਨਿੰਗ ਦੀ ਰਿਕੁਆਇਰ ਨਹੀਂ ਹੈਗੀ ਫੈਬਰਿਕ ਨੂੰ। ਤੇ ਨਾਲ ਇਹਦੇ ਸੇਮ ਆ ਰਹੀ ਆ ਪਲੇਨ ਬਾਟਮ, ਮੈਚਿੰਗ ਇਹ ਸੂਟ ਰਹਿਣਗੇ। ਬਲੂ ਕਲਰ ਆ, ਬਲੂ, ਨੇਵੀ ਬਲੂ ਕਲਰ ਆ। ਹੋ ਸਕਦਾ ਤੁਹਾਨੂੰ ਬਲੈਕ ਕਲਰ ਸ਼ੋ ਹੁੰਦਾ ਹੋਵੇ, ਨੇਵੀ ਬਲੂ ਕਲਰ ਆ ਇਹ, ਬਹੁਤ ਹੀ ਪਿਆਰਾ ਤੇ ਬਹੁਤ ਹੀ ਸੋਹਣਾ। ਮੇਨ ਇਹਦੀ ਪ੍ਰਿੰਟਿੰਗ ਚੈੱਕ ਕਰੋ, ਰਾਮਟੈਕਸ ਦਾ ਇਹ ਬ੍ਰਾਂਡ ਰਹੂਗਾ, ਬਹੁਤ ਪਿਆਰਾ ਤੇ ਬਹੁਤ ਹੀ ਸੋਹਣਾ ਜਿਹਾ, ਠੀਕ ਹੈ ਜੀ। ਬਹੁਤ ਸੋਹਣਾ ਆਰਟੀਕਲ ਆ, ਨਾਲ ਇਹਦੇ ਤੁਹਾਨੂੰ ਦੁਪੱਟਾ ਦਵਾਂਗੇ ਬਹੁਤ ਹੀ ਪਿਆਰਾ।
ਲਓ ਜੀ, ਮਸਲੀਨ ਦਾ ਰਹੂਗਾ ਦੁਪੱਟਾ। ਦੁਪੱਟੇ ਦੀ ਲੰਬਾਈ ਚੌੜਾਈ ਤੁਹਾਡੇ ਸਾਹਮਣੇ ਹੀ ਆ, ਕਿਉਂਕਿ ਰਾਮਟੈਕਸ ਦਾ ਜਦੋਂ ਨਾਂ ਆ ਜਾਂਦਾ, ਕਿਸੇ ਚੀਜ਼ ਦੀ ਕੋਈ ਵੀ ਕਮੀ ਪੇਸ਼ੀ ਨਹੀਂ ਰਹਿੰਦੀ, ਹਰ ਚੀਜ਼ ਪੂਰੀ ਪਰਫੈਕਟ। ਲਓ ਜੀ, ਬਹੁਤ ਸੋਹਣੇ, ਬਹੁਤ ਪਿਆਰੇ ਦੁਪੱਟੇ ਨੇ, ਪੂਰੇ ਖੁੱਲੇ ਡੁੱਲੇ। ਬਾਕੀ ਸ਼ਾਈਨ ਬਹੁਤ ਆ ਫੈਬਰਿਕ ਦੇ ਵਿੱਚ, ਸ਼ਾਈਨ ਆ ਇੱਕ ਤਰ੍ਹਾਂ ਦੀ, ਬਹੁਤ ਸੋਹਣਾ, ਬਹੁਤ ਪਿਆਰਾ ਫੈਬਰਿਕ ਆ। ਪ੍ਰਾਈਸ ਬਹੁਤ ਜ਼ਿਆਦਾ ਨਾਰਮਲ ਆ, ਰਾਮਟੈਕਸ ਦਾ ਬ੍ਰਾਂਡ ਆ। 2050 ਰੁਪਏ ਇਹ ਵਾਲੇ ਸੈੱਟ ਦੀ ਪ੍ਰਾਈਸ ਰਹੂਗੀ। ਜਿਹੜੀਆਂ ਵੀ ਭੈਣਾਂ ਨੇ ਇਹ ਵਾਲੇ ਸੈੱਟ ਚੋਂ ਕੋਈ ਵੀ ਕਲਰ ਲੈਣਾ ਹੋ, ਫਟਾਫਟ ਲੈ ਕੇ ਸਕਰੀਨਸ਼ਾਟ, ਸਕਰੀਨ ਤੇ ਚੱਲ ਰਿਹਾ ਨੰਬਰ, ਫਟਾਫਟ ਆਰਡਰ ਕਰ ਦਿਓ। ਨੰਬਰ ਇਹ ਵਾਲੇ ਸੂਟ ਦਾ ਰਹੂਗਾ ਜੀ 1, 1 ਨੰਬਰ ਇਹ ਸੂਟ ਰਹੂਗਾ। ਕਲਰ ਇਹਦੇ ਵਿੱਚ ਚਾਰ ਰਹਿਣਗੇ, ਚਾਰ ਹੀ ਕਲਰ ਬਹੁਤ ਸੋਹਣੇ, ਬਹੁਤ ਪਿਆਰੇ ਮਿਲਣਗੇ ਤੁਹਾਨੂੰ। ਲਓ ਜੀ, ਕਲਰ ਸ਼ੋ ਕਰਨ ਲੱਗੀ ਆ। ਇੱਕ ਇਹਦੇ ਵਿੱਚ ਤੁਹਾਨੂੰ ਮਿਲੂਗਾ ਜੀ ਬਲੈਕ ਕਲਰ। ਪਹਿਲਾਂ ਆਪਾਂ ਬਲੂ ਕਲਰ ਖੋਲਿਆ ਵਾ, ਅਗਲਾ ਮਿਲੂਗਾ ਤੁਹਾਨੂੰ ਬਲੈਕ। ਰਾਮਟੈਕਸ ਦਾ ਬ੍ਰਾਂਡ ਆ, ਬਹੁਤ ਪਿਆਰਾ, ਬਹੁਤ ਹੀ ਸੋਹਣਾ। ਨੰਬਰ ਇਹਦਾ ਰਹੂਗਾ ਜੀ 2, 2.5-2.5 ਮੀਟਰ ਦੀ ਪ੍ਰੋਪਰ ਕੱਟ ਰਹੂਗੀ। ਇਹਨਾਂ ਦੀਆਂ ਜਿਹੜੀਆਂ ਬਾਟਮ ਹੁੰਦੀਆਂ ਨੇ, ਜਦੋਂ ਆਪਾਂ ਰਾਮਟੈਕਸ ਦਾ ਬ੍ਰਾਂਡ, ਬਹੁਤ ਭੈਣਾਂ ਨੇ ਜਿਹੜੀਆਂ ਹੈਵੀ ਨੇ, ਕਿਉਂਕਿ ਉਹ ਰਾਮਟੈਕਸ ਹੀ ਜ਼ਿਆਦਾ ਵੀਅਰ ਕਰਦੀਆਂ ਨੇ, ਕਿਉਂਕਿ ਉਹਨਾਂ ਨੂੰ ਹੀ ਪਤਾ ਹੁੰਦਾ ਕਿ ਇਹ 2.5 ਤੋਂ ਪਲੱਸ ਹੀ ਕੱਟ ਲੈ ਕੇ ਆਉਂਦੇ ਆ। ਪ੍ਰੋਪਰ 2.5 ਨਹੀਂ, 2.5 ਤੋਂ ਪਲੱਸ ਹੀ ਨਿਕਲਦੀ ਹੈ ਇਹਨਾਂ ਦੀ ਕੱਟ। ਪਰ ਫਿਰ ਵੀ ਮੈਂ ਤੁਹਾਨੂੰ 2.5 2.5 ਦੀ ਕੱਟ ਕਹਿੰਨੀ ਆ, 2.5 ਤੋਂ ਪਲੱਸ ਹੀ ਜਾਂਦੀ ਆ। ਪੂਰਾ ਵਧੀਆ ਖੁੱਲੇ ਡੁੱਲੇ ਸੂਟ ਇਹਨਾਂ ਦੇ, ਪਣੇ ਵਗੈਰਾ ਬਹੁਤ ਸੋਹਣੇ ਹੁੰਦੇ ਨੇ। ਤੇ ਅਗਲਾ ਕਲਰ ਇਹਦੇ ਵਿੱਚ ਤੁਹਾਨੂੰ ਮਿਲੂਗਾ ਵਾਈਨ ਸ਼ੇਡ। ਦੇਖੋ ਕਿੰਨਾ ਪਿਆਰਾ, ਕਿੰਨਾ ਸੋਹਣਾ ਕਲਰ ਆ। ਸੇਮ ਇਹਦਾ ਆ ਰਿਹਾ ਜੀ ਦੁਪੱਟਾ ਵਾਈਨ ਕਲਰ ਦਾ ਹੀ। ਨੰਬਰ ਇਹਦਾ ਰਹੂਗਾ ਜੀ 3, 3 ਨੰਬਰ ਇਹ ਸੂਟ ਰਹੂਗਾ। ਨੈਕਸਟ ਵਾਲਾ ਜਿਹੜਾ ਆਊਗਾ ਇਹਦੇ ਵਿੱਚ, ਇਹ ਵੀ ਬਹੁਤ ਸੋਹਣਾ ਚੈਰੀ ਜਿਹਾ, ਮਹਿਰੂਨ ਚੈਰੀ ਜਿਹਾ ਸ਼ੇਡ ਆ। ਚਾਰੇ ਦੇ ਚਾਰੇ ਹੀ ਕਲਰ ਬਹੁਤ ਟੌਪ ਦੇ ਆ ਤੇ ਪੂਰੇ ਵਧੀਆ ਨੇ, ਜਿਹੜਾ ਮਰਜ਼ੀ ਕਲਰ ਚੱਕ ਲਿਓ। 4 ਨੰਬਰ ਸੂਟ ਰਹੂਗਾ, ਕੋਈ ਲਾਈਨਿੰਗ ਦੀ ਰਿਕੁਆਇਰ ਨਹੀਂ, ਕੋਈ ਅੰਡਰਸ਼ਰਟ ਨਹੀਂ, ਪਰ ਜਿਹੜੀਆਂ ਭੈਣਾਂ ਲਗਵਾਉਣਾ ਚਾਹੁੰਦੀਆਂ ਲਗਵਾ ਵੀ ਸਕਦੇ ਹੋ। ਫਿਰ ਜਿਵੇਂ ਮਰਜ਼ੀ ਤੁਸੀਂ ਆਹ ਮੌਸਮ ਵੀ ਪੂਰਾ ਪਾ ਸਕਦੇ ਹੋ, ਨੈਕਸਟ ਗਰਮੀਆਂ ਵਿੱਚ ਵੀ ਆਰਾਮ ਦੇ ਨਾਲ ਇਹਨਾਂ ਨੂੰ ਵੀਅਰ ਕਰ ਸਕਦੇ ਹੋ। ਬਹੁਤ ਬੈਨੀਫਿਟ ਵਾਲੀ ਚੀਜ਼ ਆ। 25-2500 ਵਾਲੇ ਸੂਟ ਆ ਰਾਮਟੈਕਸ ਦੇ, ਜਿਹੜੇ ਹੁਣ ਲੈਸ ਦੇ ਵਿੱਚ ਨੇ। ਇਹ 2050 ਦੇ ਵਿੱਚ ਵਿਦ ਕੋਰੀਅਰ ਦੇ ਨਾਲ ਤੁਹਾਡੇ ਘਰ ਤੱਕ ਪਹੁੰਚਦੇ ਹੋਣੇ ਨੇ, ਠੀਕ ਹੈ ਜੀ। ਇਸ ਤੋਂ ਬਾਅਦ ਜਿਹੜੇ ਮੈਂ ਦਿਖਾਉਣ ਲੱਗੀ ਆ, ਉਹ ਦਿਖਾਉਂਗੀ ਪਿਓਰ ਪਸ਼ਮੀਨੇ ਦੇ ਉੱਪਰ। ਲਓ ਜੀ, ਇਹ ਹੈਗਾ ਵਾ ਆਲ ਓਵਰ ਪਿਓਰ ਪਸ਼ਮੀਨਾ, ਬਿਲਕੁਲ ਲਾਈਟ weight, peach colour ਦਾ ਸੂਟ ਰਹੂਗਾ। ਬਹੁਤ ਪਿਆਰਾ, ਬਹੁਤ ਸੋਹਣਾ, ਬਿਲਕੁਲ ਲਾਈਟ weight, ਕੋਈ ਵੀ weight ਨਹੀਂ ਹੈਗਾ। ਆਲ ਓਵਰ 5 ਮੀਟਰ ਦੀ ਪ੍ਰੋਪਰ ਤੁਹਾਨੂੰ ਇਹਦੀ ਕੱਟ ਮਿਲੂਗੀ ਤੇ ਨਾਲ ਇਹਦੇ ਤੁਹਾਨੂੰ ਮਿਲੂਗਾ ਜੀ ਮਸਲੀਨ ਦਾ ਹੀ ਦੁਪੱਟਾ।
ਵਿਸਕੋਸ ਮਸਲੀਨ ਦਾ ਦੁਪੱਟਾ ਵਾ, ਪੂਰਾ ਖੁੱਲਾ ਡੁੱਲਾ, ਬਹੁਤ ਪਿਆਰਾ। ਆ ਲਓ ਜੀ, ਇਦਾਂ ਰਹੂਗਾ ਇਹਦਾ ਦੁਪੱਟਾ। ਪੀਚ ਪਿਆਜੀ ਜਿਹਾ ਸ਼ੇਡ ਆ, ਬਹੁਤ ਸੋਹਣਾ, ਬਹੁਤ ਪਿਆਰਾ। ਨੰਬਰ ਇਹਦਾ ਰਹੂਗਾ ਜੀ 5, 5 ਨੰਬਰ ਇਹ ਸੂਟ ਰਹੂਗਾ। ਪ੍ਰਾਈਸ ਇਹ ਵਾਲੇ ਸੂਟਾਂ ਦੀ ਲੈਸ ਦੇ ਵਿੱਚ, ਇਹ ਵਾਲੇ ਸਿੰਗਲ ਸਿੰਗਲ ਪੀਸ ਨੇ, ਲੈਸ ਇਹਨਾਂ ਦਾ ਪ੍ਰਾਈਸ ਆ। ਸਾਰੇ ਪੀਸ ਇਹ 2050 ਵਾਲੇ ਨੇ। ਅੱਗੇ ਅੱਗੇ ਰੇਟ ਤੁਹਾਨੂੰ ਪਤਾ ਲੱਗ ਹੀ ਜਾਣਗੇ ਜਦੋਂ ਇਦਾਂ ਦੇ ਆਰਟੀਕਲ ਆਉਣਗੇ। ਪਰ ਹੁਣ ਜਿੰਨਾ ਭੈਣਾਂ ਨੇ ਬੈਨੀਫਿਟ ਲੈ ਕੇ ਆਪਣੇ ਸੂਟ ਲੈਣੇ ਨੇ, ਤਾਂ ਤੁਸੀਂ ਇਹਨਾਂ ਚੋਂ ਕੋਈ ਵੀ ਪਿਕ ਕਰ ਲਓ, ਸਿਰਫ 1550 ਦੇ ਵਿੱਚ ਇਹ ਵਾਲਾ ਸੂਟ ਤੁਹਾਡੇ ਘਰ ਤੱਕ ਪਹੁੰਚਦਾ ਹੋਣਾ ਜੀ। ਆ ਲਓ, ਪਿਓਰ ਪਸ਼ਮੀਨਾ, ਉਹ ਵੀ ਬ੍ਰਾਂਡ ਦਾ। ਆ ਲਓ, ਨੈਕਸਟ ਵਾਲਾ ਦੇਖ ਲਓ, ਕਿੰਨੇ ਸੋਹਣੀ ਫਲਾਵਰਿੰਗ ਹੋਈ ਆ, ਬਹੁਤ ਸੋਹਣਾ ਜਮੈਟੀਕਲ ਜਿਹਾ ਅਲੱਗ ਜਿਹਾ ਪ੍ਰਿੰਟ ਆ। ਨਾਲ ਇਹਦੇ ਵੀ ਸੇਮ ਆ ਰਿਹਾ ਜੀ ਮਸਲੀਨ ਦਾ ਹੀ ਦੁਪੱਟਾ। ਇਦਾਂ ਰਹੂਗਾ ਇਹਦਾ ਦੁਪੱਟਾ। ਦੁਪੱਟਿਆਂ ਦੀ, ਸਾਰੀ ਦੁਪੱਟਿਆਂ ਦੀ ਵਿਸਕੋਸ ਦੀ ਕੁਆਲਿਟੀ ਰਹੂਗੀ, ਲੰਬਾਈ ਚੌੜਾਈ ਇਹਦੀ ਪੂਰੀ ਪ੍ਰੋਪਰ ਮਿਲੂਗੀ ਤੁਹਾਨੂੰ। ਨੰਬਰ ਇਹਦਾ ਰਹੂਗਾ ਜੀ 6, 6 ਨੰਬਰ ਇਹ ਸੂਟ ਰਹੂਗਾ। ਆ ਲਓ ਜੀ, ਨੈਕਸਟ ਵਾਲਾ ਸੂਟ ਦੇਖ ਲਓ, ਇਹ ਵੀ ਬਹੁਤ ਪਿਆਰਾ, ਬਹੁਤ ਸੋਹਣਾ। ਇਦਾਂ ਰਹੂਗੀ ਜੀ ਇਹਦੀ ਡਿਜ਼ਾਈਨਿੰਗ। ਆ ਲਓ, ਇਹ ਜਿਹੜੀਆਂ ਕੈਟਲੌਗ ਆਉਂਦੀਆਂ ਉਹਨਾਂ ਵਿੱਚੋਂ ਇਹ ਵਾਲੇ ਆਰਟੀਕਲ ਆ। ਰਸਟ ਕਲਰ ਦਾ ਇਹ ਸੂਟ ਆ, ਬਹੁਤ ਸੋਹਣੀ ਪ੍ਰਿੰਟਿੰਗ ਆ, ਫਰੰਟ ਐਂਡ ਬੈਕ ਬਿਲਕੁਲ ਸੇਮ ਮਿਲ ਰਹੀ ਆ ਤੁਹਾਨੂੰ। ਪਿਓਰ ਪਸ਼ਮੀਨਾ ਵਾ, ਵਿੰਟਰ ਦੀ ਸਾਰੀ ਕਲੈਕਸ਼ਨ ਰਹੂਗੀ। ਨਾਲ ਇਹਦੇ ਤੁਹਾਨੂੰ ਪਿਓਰ ਪਸ਼ਮੀਨੇ ਦੀ ਬਾਟਮ ਮਿਲੂਗੀ ਪਲੇਨ, 3 ਮੀਟਰ ਦੀ ਬਾਟਮ ਰਹੂਗੀ ਜੀ ਇਹਨਾਂ ਦੀ। ਤੇ ਨਾਲ ਤੁਹਾਨੂੰ ਮਿਲ ਰਿਹਾ ਨਾਲ ਸੇਮ ਵਿਸਕੋਸ ਮਸਲੀਨ ਦਾ ਦੁਪੱਟਾ, ਵਿਸਕੋਸ ਮਸਲੀਨ ਦਾ ਰਸਟ ਸ਼ੇਡ ਦਾ ਮਿਲੂਗਾ ਦੁਪੱਟਾ। ਨੰਬਰ ਇਹਦਾ ਰਹੂਗਾ ਜੀ 7, 7 ਨੰਬਰ ਇਹ ਸੂਟ ਰਹੂਗਾ। ਇਹਦੇ ਵਿੱਚ ਕਲਰ ਤੁਹਾਨੂੰ ਦੋ ਮਿਲ ਜਾਣਗੇ, ਦੋਨੇ ਹੀ ਕਲਰ ਇਹਦੇ ਬਹੁਤ ਪਿਆਰੇ ਨੇ। ਆ ਲਓ ਜੀ, ਫਾਇਦਿਆਂ ਵਿੱਚ ਆਏ ਹੋਏ ਇਹ ਆਰਟੀਕਲ ਨੇ, ਸੋ ਤੁਸੀਂ ਫਾਇਦਿਆਂ ਵਿੱਚ ਹੀ ਲੈ ਸਕਦੇ ਹੋ, ਠੀਕ ਹੈ? ਕਿਉਂਕਿ ਇਹ ਸਟਾਕ ਉਹ ਹੁੰਦਾ ਜਿਹੜਾ ਉਹਨਾਂ ਕੋਲੇ ਪਹਿਲਾਂ ਬਣਿਆ ਪਿਆ ਹੁੰਦਾ ਤੇ ਇਹ ਹੁਣ ਇਹ ਲੋਟ ਕੱਢ ਰਹੇ ਨੇ। ਕਿਸੇ ਵਿੱਚ ਸਿੰਗਲ ਸੂਟ ਆ ਰਿਹਾ, ਕਿਸੇ ਵਿੱਚ ਡਬਲ ਆ ਰਿਹਾ। ਅੱਗੇ ਅੱਗੇ ਜਿਵੇਂ ਸੈੱਟ ਵਾਈਜ਼ ਹੋ ਜਾਣਗੇ ਤਾਂ ਇਹਨਾਂ ਨੇ ਰੇਟ ਉਨੇ ਹੀ ਪਲੱਸ ਹੋ ਜਾਣੇ ਨੇ। ਨਾਲ ਪਿਓਰ ਪਸ਼ਮੀਨੇ ਦੀ ਬਾਟਮ ਆ, ਨਾਲ ਸੇਮ ਹੈਗਾ ਜੀ ਮਸਲੀਨ ਦਾ ਦੁਪੱਟਾ। ਨੰਬਰ ਹੈਗਾ 8। ਲਓ ਜੀ, ਨੈਕਸਟ ਵਾਲਾ ਸੂਟ ਦੇਖ ਲਓ, ਇਹ ਵੀ ਬਹੁਤ ਪਿਆਰਾ, ਬਹੁਤ ਸੋਹਣਾ। ਇਹਦਾ ਪੈਟਰਨ ਬਹੁਤ ਸੋਹਣਾ ਬਣਿਆ ਹੋਇਆ ਵਾ। ਫਰੰਟ ਬੈਕ ਬਿਲਕੁਲ ਸੇਮ ਰਹੂਗੀ ਪ੍ਰਿੰਟਿੰਗ, ਇਦਾਂ ਰਹੂਗਾ ਇਹਦਾ ਸਾਰਾ ਪੈਟਰਨ।
ਸਾਰੇ ਪ੍ਰਿੰਟਿੰਗ ਹੋਈ ਆ, ਕੋਈ ਵੀ ਥ੍ਰੈਡ ਦਾ ਕੰਮ ਨਹੀਂ ਹੈਗਾ, ਸਾਰਾ ਪ੍ਰਿੰਟ ਆ, ਪਰ ਪਸ਼ਮੀਨਾ ਪਿਓਰ ਆ। ਕੋਈ ਵੀ ਲੂੰ ਦੀ, ਕੋਈ ਵੀ ਸ਼ਰਿੰਕਿੰਗ ਦੀ, ਕਿਸੇ ਤਰ੍ਹਾਂ ਦਾ ਬੋਰ ਆ ਗਿਆ ਕੱਪੜੇ ਤੇ, ਤਾਂ ਤੁਸੀਂ ਸਾਨੂੰ ਕੰਪਲੇਨ ਕਰ ਸਕਦੇ ਹੋ। ਪੂਰੀ ਗਰੰਟੀ ਦੇ ਨਾਲ ਅਸੀਂ ਪਿਓਰ ਪਸ਼ਮੀਨਾ ਹਰ ਸਾਲ ਵੇਚਦੇ ਹਾਂ। ਪੂਰਾ ਵਧੀਆ ਪਰਫੈਕਟ ਰਿਜ਼ਲਟ ਆ। ਭੈਣਾਂ ਦੂਰ ਦੂਰ ਤੱਕ ਸਾਡੇ ਸੂਟ ਇਹ ਪਿਓਰ ਪਸ਼ਮੀਨੇ ਦੇ ਬਣ ਕੇ ਜਾਂਦੇ ਨੇ। ਨਾਲ ਇਹਦੇ ਸੇਮ ਰਹੂਗਾ ਜੀ ਦੁਪੱਟਾ ਵਿਸਕੋਸ ਮਸਲੀਨ ਦਾ। ਨੰਬਰ ਇਹਦਾ ਰਹੂਗਾ ਜੀ 9, 9 ਨੰਬਰ ਇਹ ਸੂਟ ਰਹੂਗਾ। ਜਿਹੜੀਆਂ ਭੈਣਾਂ ਨੇ ਥੋੜੇ ਜਿਹੇ ਲਾਈਟ ਕਲਰ ਦੇ ਵਿੱਚ ਲੈਣੇ ਨੇ, ਆਲ ਓਵਰ ਪ੍ਰਿੰਟ ਰਹਿਣਗੇ ਵੀ, ਬਹੁਤ ਸੋਹਣੇ, ਬਹੁਤ ਪਿਆਰੇ, ਪੂਰਾ ਵਧੀਆ ਰਸ਼ੀਆ ਬ੍ਰਾਂਡ ਦਾ ਪਿਓਰ ਪਸ਼ਮੀਨਾ ਰਹੂਗਾ। ਸੋ ਨਾ ਬਿਲਕੁਲ ਲਾਈਟ weight ਆ, ਕਿਸੇ ਤਰ੍ਹਾਂ ਦੀ ਕੋਈ ਕੰਪਲੇਨ ਨਹੀਂ, ਪੂਰਾ ਨਿੱਘਾ ਫੈਬਰਿਕ ਆ। ਸੋ ਫਟਾਫਟ ਲੈਣੇ ਆ ਸਕਰੀਨਸ਼ਾਟ। ਇਹ ਸਾਡੇ ਕੋਲ ਦੋ ਪੀਸ ਨੇ, ਦੋਨੇ ਹੀ ਪੀਸ ਪੂਰੇ ਵਧੀਆ ਨੇ, ਬਹੁਤ ਸੋਹਣੇ ਨੇ। ਇਹਦਾ ਹੈਗਾ ਗ੍ਰੀਨ ਕਲਰ ਦੇ ਨਾਲ ਇਹਦਾ ਬੇਸ ਥੋੜਾ ਜਿਹਾ ਆ ਰਿਹਾ। ਇਹਨਾਂ ਦਾ ਮੇਨ ਕਲਰ ਤੁਹਾਨੂੰ ਇਹਦੇ ਦੁਪੱਟਿਆਂ ਤੋਂ ਆਊਗਾ। ਦੁਪੱਟੇ ਵੀ ਇਹ ਪਸ਼ਮੀਨੇ ਦੇ ਨੇ, ਮਤਲਬ ਕਿ ਫੀਲ ਤੁਹਾਨੂੰ ਆਇਓ ਬਿਲਕੁਲ ਲਾਈਟ weight Muslin ਵਾਂਗੂ ਆ। ਪਸ਼ਮੀਨਾ ਮਤਲਬ ਕਿ ਇਹਨੂੰ ਆਪਾਂ ਕਹਿ ਸਕਦੇ ਹਾਂ, ਜਿਵੇਂ ਕਹਿ ਦਿੰਦੇ ਆ ਵੂਲ ਦੇ, ਉਸ ਤਰ੍ਹਾਂ ਇਹ ਗਰਮ ਜਿਹੇ ਦੁਪੱਟੇ ਰਹਿੰਦੇ ਆ, ਨਿੱਘੇ, ਜ਼ਿਆਦਾ ਠੰਡੇ ਜਿਹੇ ਨਹੀਂ ਹੁੰਦੇ ਹੈਗੇ। ਬਿਲਕੁਲ ਲਾਈਟ weight ਆ, ਮਸਲੀਨ ਵਾਂਗੂ ਹੀ ਫੀਲ ਦੇਣਗੇ, ਮਸਲੀਨ ਵਾਂਗੂ ਸਿਰ ਤੇ ਰੁਕਣਗੇ। ਬਹੁਤ ਸੋਹਣੀ, ਬਹੁਤ ਪਿਆਰੀ ਕਲੈਕਸ਼ਨ ਆ ਇਹ ਵੀ। ਨੰਬਰ ਇਹ ਵਾਲੇ ਸੂਟ ਦਾ ਰਹੂਗਾ ਜੀ 10। ਇਹਦੇ ਵਿੱਚ ਵੀ ਅਸੀਂ ਤੁਹਾਨੂੰ ਦੋ ਕਲਰ ਦੇ ਦਾਂਗੇ। ਆ ਲਓ, ਸੈਕਿੰਡ ਕਲਰ ਜਿਹੜਾ ਇਹਦਾ ਰਹੂਗਾ ਜੀ, ਉਹ ਰਹੂਗਾ ਚੈਰੀ ਮਹਿਰੂਨ ਰੈੱਡ ਜਿਹੇ ਕਲਰ ਦੇ ਨਾਲ ਇਹਦਾ ਕੰਟਰਾਸਟ। ਆ ਲਓ, ਇਹਦਾ ਦੁਪੱਟਾ ਇਦਾਂ ਰਹੂਗਾ ਨਾਲ ਸੇਮ ਮਹਿਰੂਨ ਰੈੱਡ ਜਿਹਾ। ਨੰਬਰ ਇਹਦਾ ਰਹੂਗਾ ਜੀ 11, 11 ਨੰਬਰ ਇਹ ਵਾਲਾ ਸੂਟ ਰਹੂਗਾ। ਸੋ ਇਹ ਸੀਗੀ ਸਾਡੀ ਅੱਜ ਦੀ ਕਲੈਕਸ਼ਨ। ਸਾਨੂੰ ਪੂਰੀ ਉਮੀਦ ਆ ਤੁਹਾਨੂੰ ਵਧੀਆ ਲੱਗੀ ਹੋਊਗੀ। ਫਰਸਟ ਵੀਡੀਓ ਉਹ ਵੀ ਲੋਟ ਦੇ ਵਿੱਚ ਅਸੀਂ ਲੈ ਕੇ ਆਏ ਹਾਂ ਬਿਲਕੁਲ ਡਿਸਕਾਊਂਟ ਦੇ ਉੱਪਰ। ਇਹਨਾਂ ਵਿੱਚੋਂ ਕੋਈ ਵੀ ਸੂਟ ਤੁਹਾਨੂੰ ਪਸੰਦ ਆਇਆ ਹੋਵੇ, ਫਟਾਫਟ ਲੈ ਲਿਓ ਸਕਰੀਨਸ਼ਾਟ, ਕਰ ਦਿਓ ਆਰਡਰ। ਇਹ ਸਾਡੇ ਕੋਲ ਜਾਣੀ ਕਿ ਸਿੰਗਲ ਸਿੰਗਲ ਦੋ ਦੋ ਪੀਸ ਇਹ ਨੇ ਵੀ ਮਤਲਬ ਕਿ ਜਿਹੜੇ ਤੁਹਾਨੂੰ ਲੈਸ ਦੇ ਵਿੱਚ ਮਿਲ ਰਹੇ ਆ 2-2000 ਵਾਲੇ ਸੂਟ। ਉਸ ਤੋਂ ਅੱਗੇ ਜਿੰਨੀਆਂ ਹੁਣ ਵੀਡੀਓ ਦੇਖੋਗੇ, ਸਾਰੇ ਸੈੱਟ ਵਾਈਜ਼ ਨੇ ਤੇ ਅਕੋਰਡਿੰਗ ਟੂ ਪ੍ਰਾਈਸ ਉਹਨਾਂ ਭੈਣਾਂ ਦਾ ਬਹੁਤ ਬੈਨੀਫਿਟ ਹੋਊ ਜਿਨ੍ਹਾਂ ਤੱਕ ਇਹ ਵਾਲੀ ਵੀਡੀਓ ਪਹੁੰਚੂਗੀ। ਠੀਕ ਹੈ ਜੀ, ਨਾਲ ਦੀ ਨਾਲ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ। ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ ਨਵੀਂ ਕਲੈਕਸ਼ਨ ਲੈ ਕੇ। ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।